ਪੁੰਛ ਦੀ ਜਿਹੜੀ ਤਾਕਤ ਹੈ, ਉਹ ਤਾਕਤ ਕੇਵਲ ਇਹ ਤਾਕਤ ਹੈ।
ਸਿੱਖ ਪਰਿਵਾਰਾਂ ਨੂੰ ਟਾਰਗੇਟ ਕੀਤਾ ਗਿਆ, ਗੁਰੂ ਘਰਾਂ ਨੂੰ ਟਾਰਗੇਟ ਕੀਤਾ ਗਿਆ। ਮੇਰੀ ਗੱਲ ਹੋਈ ਪ੍ਰਧਾਨ ਜੀ ਨਾਲ।
ਪੂਰੀ ਗਵਰਨਮੈਂਟ ਉੱਥੇ ਬੈਠੀ ਦੀ ਸੀ, ਪੂਰੇ ਸਿਵਲ ਸੁਸਾਇਟੀ ਸੀ। ਇਹਨਾਂ ਕਿਹਾ ਕਿ ਬਈ ਦੇਖੋ, ਇਹ ਗਲਤ ਰਿਊਮਰ ਨਹੀਂ ਫੈਲਾਓ ਕਿ ਗੁਰਦੁਆਰਿਆਂ ਨੂੰ ਟਾਰਗੇਟ ਕੀਤਾ ਗਿਆ, ਸਿੱਖਾਂ ਨੂੰ ਟਾਰਗੇਟ ਕੀਤਾ ਗਿਆ। ਇਹ ਸਾਡਾ ਇੱਕ ਸਾਂਝਾ ਦੁਸ਼ਮਣ ਹੈ ਜਿਸ ਨੇ ਸਾਨੂੰ ਟਾਰਗੇਟ ਕੀਤਾ ਹੈ। ਇੱਥੇ ਮਸਜਿਦ ਵੀ, ਮੰਦਰ ਵੀ, ਮਦਰਸੇ ਵੀ ਟਾਰਗੇਟ ਹੋ ਗਏ, ਹਿੰਦੂ ਵੀ, ਮੁਸਲਮਾਨ ਵੀ, ਸਿੱਖ ਵੀ, ਸਾਰੇ ਟਾਰਗੇਟ ਹੋ ਗਏ। ਛੋਟੇ ਛੋਟੇ ਦੋ ਟਵਿਨ ਬੱਚੇ ਵੀ, ਉਹ ਵੀ ਦੁਨੀਆ ਤੋਂ ਚਲੇ ਗਏ।
ਇਹਨਾਂ ਦੀ ਇੱਕ ਬਹੁਤ ਵੱਡੀ ਕੰਟਰੀਬਿਊਸ਼ਨ ਪੁੰਛ ਦੇ ਅੰਦਰ ਹੈ, ਬਹੁਤ ਵੱਡੀ ਕੰਟਰੀਬਿਊਸ਼ਨ ਕਿ ਇਸ ਲਈ ਇਹਨਾਂ ਦੀ ਜੋ ਬਿਲਡਿੰਗਸ ਨੇ, ਉਹਨਾਂ ਦੇ ਅੰਦਰ ਜੋ ਤਹਿਖਾਨੇ ਨੇ, ਜੋ ਤਹਿਖਾਨੇ, ਉਸ ਦੇ ਅੰਦਰ ਮੈਂ ਨਹੀਂ ਕਹਿ ਸਕਦਾ ਕਿਤਨੇ ਬੰਦੇ, ਪਰ ਹਰ ਮਹੱਲੇ ਦੇ ਹਿੰਦੂ, ਮੁਸਲਮਾਨ, ਸਿੱਖ ਸਾਰੇ ਜੋ ਇਹਨਾਂ ਨੇ ਸ਼ੈਲਟਰ ਪ੍ਰੋਵਾਈਡ ਕੀਤੀ ਔਰ ਖੁੱਲ੍ਹਾ ਛੱਡ ਦਿੱਤਾ ਕਿ ਵੀ ਜੋ ਮਰਜ਼ੀ ਕੋਈ ਆਵੇ, ਖਾਣਾ ਪੀਣਾ ਜੋ ਵੀ ਸੀ ਉਹ ਇਹਨਾਂ ਨੇ ਪ੍ਰੋਵਾਈਡ ਕਰਦੇ ਰਹੇ।
ਸ਼ੈਲਟਰਿੰਗ ਕੀਤੀ ਇਹਨਾਂ ਨੇ ਲੋਕਾਂ ਤੇ ਖਾਇਆ। ਹਿੰਦੂ ਵੀ ਰਿਹਾ, ਸਿੱਖ ਵੀ ਰਿਹਾ।
ਸਟਾਫ ਮੈਂਬਰ ਸੀ ਫੀਮੇਲ, ਜਿਹੜਾ ਸਕੂਲ ਹੈ ਸਾਡਾ, ਉਹਦਾ ਬੱਚਾ ਦਸ ਸਾਲ ਦਾ, ਉਹਦਾ ਤਾਂ ਪੂਰਾ ਇਹ ਜਿਹੜਾ ਇਹ ਜਿਹੜਾ ਇਹ ਬ੍ਰੇਨ ਬਾਹਰ ਆ ਗਿਆ।
ਹੋਇਆ ਕੀ ਸੀ ਐਗਜ਼ੈਕਟਲੀ?
ਜਿਤਨਾ ਖੌਫ, ਹਿਰਾਸ, ਜਿਤਨੀ ਕਿਲਿੰਗ, ਇਹ ਅੱਜ ਤੋਂ ਪਹਿਲੇ ਕਦੇ ਨਹੀਂ। ਇੱਕ ਦੂਜੇ ਦੇ ਜਿਸ ਤਰ੍ਹਾਂ ਕੰਮ ਆਉਂਦੇ ਆ ਨਾ, ਉਹ ਸਿਰਫ ਭਰਾ ਹੀ ਭਰਾ ਇੱਕ ਦੂਜੇ ਦਾ ਕੰਮ ਆ ਸਕਦਾ ਹੈ। ਇਹ ਨਹੀਂ ਹੈ ਕੋਈ ਪਾਲਿਸ਼ ਨਹੀਂ ਹੈ।
ਜੋ ਪਹਿਲਗਾਮ ਦੇ ਵਿੱਚ ਵਾਪਰਿਆ ਸੀ, ਉਸ ਨੇ ਕਿਤੇ ਨਾ ਕਿਤੇ ਇੱਕ ਸੈਪਰੇਟ ਕਰਨ ਦੀ ਕੋਸ਼ਿਸ਼ ਕੀਤੀ ਜਾਂ ਕਹਿ ਲਓ ਕਿ ਦਰਾਰ ਪਾਉਣ ਦੀ ਕੋਸ਼ਿਸ਼ ਕੀਤੀ ਕਿ ਪੁੱਛਿਆ ਗਿਆ ਤੂੰ ਕੌਣ ਹੈ, ਕਲਮਾ ਆਉਂਦਾ, ਜੇ ਨਹੀਂ ਆਉਂਦਾ ਤਾਂ ਤੈਨੂੰ ਗੋਲੀ ਮਾਰ ਦਿਆਂਗੇ। ਮਾਰ ਵੀ ਦਿੱਤੀ ਗਈ।
ਕੌਮਾਂ ਤੇ ਨਾਜ਼ੁਕ ਵਕਤ ਆਂਦਾ ਹੈ, ਆਇਆ ਸਾਡੇ ਤੇ ਵੀ ਆਇਆ, ਪਹਿਲਗਾਮ ਵਿੱਚ ਵੀ ਆਇਆ, ਬੜਾ ਨਾਜ਼ੁਕ ਵਕਤ ਸੀ। ਕੌਣ ਸੀ ਮਾਰਨ ਵਾਲਾ, ਕੌਣ ਨਹੀਂ ਸੀ, ਇਹ ਤਾਂ ਸਰਕਾਰ ਦਾ ਕੰਮ ਹੈ, ਅਸੀਂ ਤਾਂ ਨਹੀਂ ਜਾਣਦੇ। ਅਸੀਂ ਕਹਿੰਦੇ ਜਿਹੜਾ ਵੀ ਹੈ ਚੁਣੋ ਤੇ ਉਹਨੂੰ ਚੁਰਾਹੇ ਤੇ ਗੋਲੀ ਮਾਰੋ। ਕਸ਼ਮੀਰੀ ਕਸ਼ਮੀਰੀ ਨੇਸ਼ਨ ਇੱਕ ਗ੍ਰੇਟ ਨੇਸ਼ਨ ਹੈ। ਉਹਨਾਂ ਦੀ ਹਸਪਿਟੈਲਿਟੀ, ਤੁਸੀਂ ਕਦੇ ਜਾਓ ਤੇ ਤੁਸੀਂ ਦੇਖੋਗੇ ਕਈ ਮਿਸਾਲਾਂ, ਕਈ ਮਿਸਾਲਾਂ ਨੇ ਉਹਨਾਂ ਦੀ ਹਸਪਿਟੈਲਿਟੀ ਦੀ। ਅਗਰ ਅਸੀਂ ਦੇਸ਼ ਦੇ ਪ੍ਰਤੀ ਅਗਰ ਅਸੀਂ ਸੱਚੇ ਵਫਾਦਾਰ ਹਾਂ ਤੇ ਸਾਨੂੰ ਸੱਚ ਬੋਲਣਾ ਪਏਗਾ, ਸੱਚ ਸੁਣਨਾ ਪਏਗਾ, ਸੱਚ ਤੱਕ ਪਹੁੰਚਣਾ ਪਏਗਾ ਔਰ ਸੱਚ ਨੂੰ ਰਿਸਰਚ ਕਰਨਾ ਪਏਗਾ। ਵਰਨਾ ਜਿਹੜੇ ਐਲੀਮੈਂਟਸ ਹਿੰਦੂਆਂ ਵਿੱਚ ਹਨ, ਸਿੱਖਾਂ ਵਿੱਚ ਹਨ, ਗੰਦੇ, ਮੁਸਲਮਾਨਾਂ ਵਿੱਚ ਹਨ, ਗੰਦੇ, ਉਹ ਕਾਮਯਾਬ ਹੋ ਜਾਣਗੇ, ਉਹ ਇੱਕ ਪਰਸੈਂਟ ਹਨ। ਅਗਰ ਅਸੀਂ ਅਕਲਮੰਦੀ ਨਾਲ ਕੰਮ ਨਹੀਂ ਲਵਾਂਗੇ ਹਿੰਦੁਸਤਾਨੀ, ਅਗਰ ਇੱਕ ਸੌ ਚਾਲੀ ਕਰੋੜ ਹਿੰਦੁਸਤਾਨੀ ਅਕਲਮੰਦੀ ਨਾਲ ਕੰਮ ਨਹੀਂ ਲਵੇਗਾ, ਇੱਕ ਪਰਸੈਂਟ ਜਿੱਤ ਜਾਏਗਾ ਤੇ ਨਿੰਨਿਆਨਵੇਂ ਪਰਸੈਂਟ ਲੋਕਾਂ ਨੇ ਹਾਰ ਜਾਣਾ। ਸਾਡੇ ਮੁਲਕ ਨੂੰ ਸਾਡੀ ਆਰਮੀ ਬਚਾ ਲੇਗੀ ਜਨਾਬ, ਸਾਡੇ ਹੁਕੂਮਤਾਂ ਵੀ ਬਚਾ ਲੈਣਗੀਆਂ, ਲੇਕਿਨ ਇਹ ਝੂਠ ਸਾਡੇ ਮੁਲਕ ਨੂੰ ਤਬਾਹ ਕਰ ਜਾਏਗਾ। ਇਹ ਬੜੀ ਚਿੰਤਾ ਹੈ।
ਜਿੱਥੇ ਸੱਚ ਨਹੀਂ ਹੈ ਨਾ, ਉੱਥੇ ਕੁਛ ਨਹੀਂ ਹੈ। ਉੱਥੇ ਤੁਸੀਂ ਜਿੰਨੀ ਮਰਜ਼ੀ ਤੁਸੀਂ ਇਬਾਦਤ ਕਰੋ, ਤੁਸੀਂ ਜੋ ਮਰਜ਼ੀ ਕਰੋ, ਜਿੰਨੇ ਮਰਜ਼ੀ ਪਾਠ ਪੜੋ, ਨਮਾਜ਼ਾਂ ਪੜੋ, ਝੂਠ ਬੋਲਿਆ ਨਾ, ਸਭ ਖਤਮ ਹੋ ਗਿਆ। ਸੱਠ ਕਮਰਾ ਸਾਡਾ ਹੋਸਟਲ ਦਾ, ਅਸੀਂ ਉਹ ਸਾਰੇ ਯਾਤਰੀ ਉੱਥੇ ਠਹਿਰਾਏ। ਉਹ ਸਾਡੇ ਮਦਰਸੇ 'ਚ ਰਹੇ, ਨੇਪਾਲ ਦੇ ਤੇ ਬੰਬੇ ਦੇ ਯਾਤਰੀ ਸਨ। ਉਹ ਹੈਰਾਨ ਹੋ ਗਏ, ਭਈ ਇਹ ਕੀ ਹੈ ਭਾਈ, ਹਮ ਤਾਂ ਕੁਛ ਹੋਰ ਸੋਚਤੇ ਥੇ, ਪੁੰਛ ਉਹ ਕਸ਼ਮੀਰ ਕਸ਼ਮੀਰ, ਮੁਸਲਮਾਨ ਮੁਸਲਮਾਨ, ਯਾਰ ਇਹ ਕਿਆ? ਇਹ ਇੱਥੇ ਦੀ ਮਿਸਾਲਾਂ ਨੇ, ਓਏ ਬੇਸ਼ੁਮਾਰ ਮਿਸਾਲਾਂ ਇਸ ਤਰ੍ਹਾਂ ਦੀਆਂ, ਬੇਸ਼ੁਮਾਰ ਮਿਸਾਲਾਂ। ਹਰ ਹਿੰਦੁਸਤਾਨੀ ਨੂੰ ਮੈਂ ਕਹਿੰਦਾ, ਹੋਸ਼ ਨਹੀਂ ਖੋਣਾ, ਠਹਿਰ ਕੇ ਸੋਚ ਕੇ ਫਿਰ ਫੈਸਲਾ ਕਰਨਾ, ਜਲਦਬਾਜ਼ੀ ਫੈਸਲਾ ਨਹੀਂ ਕਰਨਾ। ਬਸ ਇਸ ਦੇਸ਼ ਦਾ ਸਾਰੇ ਭਰਾ, ਇਸ ਮਿੱਟੀ ਨਾਲ ਸਾਡਾ ਰਿਸ਼ਤਾ ਹੈ ਜੀ, ਬਸ।
ਇਹ ਸਾਡੇ ਇੱਥੇ ਦੇ ਬਹੁਤ ਵੱਡਾ ਇੱਕ ਇੰਸਟੀਟਿਊਸ਼ਨ, ਗਰੁੱਪ ਆਫ ਕੀ ਐਜੂਕੇਸ਼ਨਲ ਗਰੁੱਪ ਆਫ ਇੰਸਟੀਟਿਊਸ਼ਨ ਹੈ, ਜ਼ਿਆਉਲ ਉਲੂਮ, ਉਸ ਦੇ ਇਹ ਹੈੱਡ ਨੇ।
ਭਾਈਚਾਰਾ ਹੈ। ਜ਼ਿਆਉਲ ਉਲੂਮ।
ਇਹਨਾਂ ਦੀ ਇੱਕ ਬਹੁਤ ਵੱਡੀ ਕੰਟਰੀਬਿਊਸ਼ਨ ਪੁੰਛ ਦੇ ਅੰਦਰ ਹੈ, ਬਹੁਤ ਵੱਡੀ ਕੰਟਰੀਬਿਊਸ਼ਨ ਕਿ ਇਸ ਲਈ ਇਹਨਾਂ ਦੀ ਜੋ ਬਿਲਡਿੰਗਸ ਨੇ, ਉਹਨਾਂ ਦੇ ਅੰਦਰ ਜੋ ਤਹਿਖਾਨੇ ਨੇ, ਜੋ ਤਹਿਖਾਨੇ, ਉਸ ਦੇ ਅੰਦਰ ਮੈਂ ਨਹੀਂ ਕਹਿ ਸਕਦਾ ਕਿਤਨੇ ਬੰਦੇ, ਪਰ ਹਰ ਮਹੱਲੇ ਦੇ ਹਿੰਦੂ, ਮੁਸਲਮਾਨ, ਸਿੱਖ ਸਾਰੇ ਜੋ ਇਹਨਾਂ ਨੇ ਸ਼ੈਲਟਰ ਪ੍ਰੋਵਾਈਡ ਕੀਤੀ ਔਰ ਖੁੱਲ੍ਹਾ ਛੱਡ ਦਿੱਤਾ ਕਿ ਵੀ ਜੋ ਮਰਜ਼ੀ ਕੋਈ ਆਵੇ, ਖਾਣਾ ਪੀਣਾ ਜੋ ਵੀ ਸੀ ਉਹ ਇਹਨਾਂ ਨੇ ਪ੍ਰੋਵਾਈਡ ਕਰਦੇ ਰਹੇ।
ਸ਼ੈਲਟਰਿੰਗ ਕੀਤੀ ਇਹਨਾਂ ਨੇ ਲੋਕਾਂ ਨੂੰ ਰਖਾਇਆ, ਹਿੰਦੂ ਵੀ ਰਿਹਾ, ਸਿੱਖ ਵੀ ਰਿਹਾ।
ਇਸ ਕਿਸਮ ਦਾ ਮਾਹੌਲ। ਹੁਣ ਮੈਂ ਜਿਹੜੀ ਤਾਕਤ ਤੁਹਾਨੂੰ ਦੱਸੀ ਨਾ ਕਿ ਪੁੰਛ ਦੀ ਜਿਹੜੀ ਤਾਕਤ ਹੈ, ਉਹ ਤਾਕਤ ਕੇਵਲ ਇਹ ਤਾਕਤ ਹੈ ਕਿ ਇੱਥੇ ਹਿੰਦੂ ਹੋਵੇ, ਮੁਸਲਮਾਨ ਹੋਵੇ, ਸਿੱਖ ਹੋਵੇ, ਉਹ ਇਕੱਠੇ ਖੜ੍ਹੇ।
ਇਹਨਾਂ ਨੇ
ਔਰ ਇਹ ਕਾਰਨ ਸੀ ਕਿ ਟੈਰਰਿਜ਼ਮ ਜਿਹੜਾ ਸੀ ਉਹ ਪੁੰਛ ਦੇ ਅੰਦਰ ਕਦੇ ਕਾਮਯਾਬ ਨਹੀਂ ਹੋਇਆ, ਪੁੰਛ ਦੇ ਅੰਦਰ ਕਦੇ ਕਾਮਯਾਬ ਨਹੀਂ ਹੋਇਆ।
ਹੁਣ
ਬੇਸ਼ੱਕ ਕੋਸ਼ਿਸ਼ਾਂ ਬਹੁਤ ਹੋਈਆਂ, ਹਾਦਸੇ ਵੀ ਹੋ ਗਏ, ਬੇਸ਼ੱਕ ਨੁਕਸਾਨ ਵੀ ਹੋ ਗਿਆ, ਲੇਕਿਨ ਇਹ ਜੋ ਆਪਸੀ ਭਾਈਚਾਰਾ ਸੀ ਇਹ ਕਦੇ ਖਤਮ ਨਹੀਂ ਹੋਇਆ।
ਕੋਸ਼ਿਸ਼ਾਂ ਕੋਸ਼ਿਸ਼ਾਂ ਬਹੁਤ ਹੁੰਦੀਆਂ ਰਹੀਆਂ।
ਮੈਂ ਜ਼ਰੂਰ ਕਹਾਂਗਾ ਕਿ ਮੌਲਵੀ ਸੈਯਦ ਸਾਹਿਬ ਸਾਡੇ ਨਾਲ ਖੜ੍ਹੇ ਨੇ, ਇਹਨਾਂ ਦੇ ਵਿਚਾਰ ਜ਼ਰੂਰ।
ਇਹਨਾਂ ਦੇ ਬਾਰੇ
ਮੌਲਵੀ ਜੀ, ਕੀ ਕਹਿਣਾ ਚਾਹੋਗੇ? ਕਈ ਕੁਛ ਅ, ਮੈਂ ਪੰਜਾਬ ਤੋਂ ਆਇਆ, ਪੰਜਾਬ ਦੇ ਵਿੱਚ ਕਈ ਤਰ੍ਹਾਂ ਦੇ ਨੈਰੇਟਿਵ ਸੀ।
ਪੰਜਾਬੀ ਬੋਲੋ ਜੀ।
ਅਸੀਂ ਹੁਣੇ ਗੱਲਬਾਤ ਸਾਂਝੀ ਕੀਤੀ ਹੈ ਕਿ ਅਸ- ਅਸੀਂ ਇਸੇ ਸਾਨੂੰ ਇਸੇ ਕਰਕੇ ਹੀ ਇੱਥੇ ਆਉਣਾ ਪਿਆ ਇੰਨੀ ਦੂਰ ਕਿ ਚਲੋ ਜੇ ਅਸੀਂ ਕਿਤੇ ਜ਼ਰੀਆ ਬਣ ਸਕਦੇ ਹਾਂ ਛੋਟਾ ਮੋਟਾ। ਤਾਂ ਇਹ ਸੀ ਕਿ ਅ, ਸਿੱਖ ਪਰਿਵਾਰਾਂ ਨੂੰ ਟਾਰਗੇਟ ਕੀਤਾ ਗਿਆ, ਗੁਰੂ ਘਰਾਂ ਨੂੰ ਟਾਰਗੇਟ ਕੀਤਾ ਗਿਆ। ਮੇਰੀ ਗੱਲ ਹੋਈ ਪ੍ਰਧਾਨ ਜੀ ਨਾਲ ਤਾਂ ਅ, ਮੈਨੂੰ ਲੱਗਾ ਕਿ ਅਜਿਹਾ ਤਾਂ ਹੈ ਨਹੀਂ ਕੁਛ। ਹੋਇਆ ਕੀ ਸੀ ਐਗਜ਼ੈਕਟਲੀ, ਜੇ ਜੇ ਤੁਹਾਡੀ ਜ਼ਬਾਨੀ ਲੋਕਾਂ ਤੱਕ ਕੋਈ ਗੱਲ ਅ, ਪ- ਪਹੁੰਚਾਓ ਤੁਸੀਂ।
ਸਭ ਤੋਂ ਪਹਿਲੇ ਤੇ ਮੈਂ ਤੁਹਾਡਾ ਸ਼ੁਕਰਗੁਜ਼ਾਰ ਹਾਂ, ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਇੰਨੇ ਦੂਰੋਂ ਪੁੰਛ ਆਏ ਹੋ। ਪੁੰਛ ਸਾਡਾ ਬੜਾ ਫਾਰ ਫਲੰਗ ਹੈ, ਇੱਥੇ ਜੰਮੂ ਤੋਂ ਨਹੀਂ ਕੋਈ ਆਉਂਦਾ ਤੇ ਤੁਸੀਂ ਤੇ ਉੱਥੋਂ ਪੰਜਾਬ ਤੋਂ ਆ ਗਏ ਹੋ। ਦੂਸਰੀ ਗੱਲ ਇਹ ਹੈ ਕਿ ਜਿਹੜੀ ਤੁਸੀਂ ਗੱਲ ਕਹੀ ਹੈ ਕਿ ਇੱਥੇ ਕਿਸੇ ਖਾਸ ਕਮਿਊਨਿਟੀ ਨੂੰ ਟਾਰਗੇਟ ਕੀਤਾ ਗਿਆ ਜਾਂ ਗੁਰਦੁਆਰਾ ਸਾਹਿਬ ਨੂੰ ਟਾਰਗੇਟ ਕੀਤਾ ਗਿਆ, ਇਹ ਸਾਡੇ ਪ੍ਰਧਾਨ ਜੀ ਹਨ। ਸੀ ਐਮ ਸਾਹਿਬ ਦੀ ਮੀਟਿੰਗ ਸੀ ਇੱਥੇ, ਉਮਰ ਅਬਦੁੱਲਾ ਸਾਹਿਬ ਆਏ ਦੇ ਸਨ।
ਜਿਹੜੀਆਂ ਸਾਰਿਆਂ ਨੇ ਗੱਲਾਂ ਕੀਤੀਆਂ, ਉਸ 'ਚ ਸਭ ਤੋਂ ਇੰਪੋਰਟੈਂਟ ਗੱਲ ਜਿਹੜੀ ਪ੍ਰਧਾਨ ਸਾਹਿਬ ਨੇ ਉੱਥੇ ਕਹੀ ਹੈ ਕਿ ਔਰ ਇੱਕ ਫੋਰਮ ਤੇ ਕਹੀ ਹੈ, ਔਰ ਔਰ ਉੱਥੇ ਪੂਰੇ ਅ, ਮਤਲਬ ਪੂਰੀ ਗਵਰਨਮੈਂਟ ਉੱਥੇ ਬੈਠੀ ਦੀ ਸੀ, ਪੂਰੇ ਸਿਵਲ ਸੁਸਾਇਟੀ ਸੀ। ਇਹਨਾਂ ਕਿਹਾ ਕਿ ਭਈ ਦੇਖੋ, ਇਹ ਗਲਤ ਰਿਊਮਰ ਨਹੀਂ ਫੈਲਾਓ ਕਿ ਗੁਰਦੁਆਰਿਆਂ ਨੂੰ ਟਾਰਗੇਟ ਕੀਤਾ ਗਿਆ, ਸਿੱਖਾਂ ਨੂੰ ਟਾਰਗੇਟ ਕੀਤਾ ਗਿਆ। ਇਹ ਸਾਡਾ ਇੱਕ ਸਾਂਝਾ ਦੁਸ਼ਮਣ ਹੈ ਜਿਸ ਨੇ ਸਾਨੂੰ ਟਾਰਗੇਟ ਕੀਤਾ ਹੈ। ਇੱਥੇ ਮਸਜਿਦ ਵੀ, ਮੰਦਰ ਵੀ, ਮਦਰਸੇ ਵੀ ਟਾਰਗੇਟ ਹੋ ਗਏ। ਹਿੰਦੂ ਵੀ, ਮੁਸਲਮਾਨ ਵੀ, ਸਿੱਖ ਵੀ, ਸਾਰੇ ਟਾਰਗੇਟ ਹੋ ਗਏ। ਛੋਟੇ ਛੋਟੇ ਦੋ ਟਵਿਨ ਬੱਚੇ ਵੀ, ਉਹ ਵੀ ਦੁਨੀਆ ਤੋਂ ਚਲੇ ਗਏ। ਉਹਨਾਂ ਦਾ ਫਾਦਰ ਇਸ ਟਾਈਮ ਹਸਪਤਾਲ ਵਿੱਚ ਹੈ, ਉਹਨੂੰ ਪਤਾ ਨਹੀਂ ਕਿ ਮੇਰੇ ਬੱਚੇ ਕਿੱਥੇ ਹਨ। ਫੁੱਲ ਜਿਹੇ ਬੱਚੇ, ਇਹ ਟਵਿਨਸ ਨੇ, ਇਕੱਠੇ ਪੈਦਾ ਹੋਏ ਤਾਂ ਇਕੱਠੇ ਮਰ ਗਏ। ਠੀਕ ਹੈ ਜੀ, ਇਤਨੀ ਬੜੀ ਟ੍ਰੈਜੇਡੀ ਇੱਥੇ ਹੋ ਗਈ। ਤੇ ਇਸ ਮੇਰੇ ਮੇਰਾ ਜਿਹੜਾ ਇੰਸਟੀਚਿਊਟ ਹੈ, ਉੱਥੇ ਬਲਾਸਟ ਹੋ ਗਿਆ। ਉੱਥੇ ਇੱਕ ਬੰਦਾ ਤੇ ਉਹਦੀ ਡੈਥ ਉੱਥੇ ਹੋ ਗਈ। ਦੂਆ ਸਾਡਾ ਸਟਾਫ ਮੈਂਬਰ ਸੀ, ਉਹਦੇ ਬ੍ਰਦਰ ਦੀ ਡੈਥ ਹੋ ਗਈ। ਤੀਸਰੀ ਤੀਸਰੀ ਸਾਡੀ ਇੱਕ ਫੀਮੇਲ, ਜਿਹੜੀ ਸਾਡੀ ਇੱਕ ਅ, ਰਸ਼ਮੀ ਸੁਦਨ ਉਹਦਾ ਨਾਂ ਸੀ, ਉਹ ਵੀ ਸਾਡੀ ਸਟਾਫ ਮੈਂਬਰ ਸੀ ਫੀਮੇਲ, ਜਿਹੜਾ ਸਕੂਲ ਹੈ ਸਾਡਾ, ਉਹਦਾ ਬੱਚਾ ਦਸ ਸਾਲ ਦਾ, ਉਹਦਾ ਤਾਂ ਪੂਰਾ ਇਹ ਜਿਹੜਾ ਇਹ, ਇਹ, ਜਿਹੜਾ ਇਹ ਬ੍ਰੇਨ ਬਾਹਰ ਆ ਗਿਆ। ਤੇ ਸਾਡੀ ਬਦਨਸੀਬੀ ਹੈ ਕਿ ਐਲਓਸੀ ਤੇ ਰਹਿੰਦੇ ਆ ਤੇ ਇਹ ਅਸੀਂ ਬੜਾ ਕੁਝ ਦੇਖਿਆ ਇੱਥੇ, ਬੜਾ ਕੁਝ ਦੇਖਿਆ ਅਸੀਂ ਇੱਥੇ। ਅ ਸਾਡੇ ਵਾਸਤੇ ਕੋਈ ਇਹ ਕੋਈ ਅਬਨੋਰਮਲ ਚੀਜ਼ਾਂ ਨਹੀਂ ਹਨ। That's very much normal for us ਨਾ। ਲੇਕਿਨ ਸਿਟੀ ਸਾਡੀ ਹਮੇਸ਼ਾ ਸੇਫ ਰਹੀ।
ਸਿਵਲੀਅਨ ਦਾ ਨੁਕਸਾਨ ਨਹੀਂ ਹੋਇਆ।
ਕਦੀ ਨਹੀਂ ਹੋਇਆ, ਲੇਕਿਨ ਫਸਟ ਟਾਈਮ ਇਨ ਹਿਸਟਰੀ।
ਸ਼ਾਇਦ ਸ਼ਾਇਦ ਉੱਨੀ ਸੌ ਇਕਹੱਤਰ ਦੇ ਵਿੱਚ ਜੇ ਹਾਲਾਤ ਬਣੇ ਹੋ ਸਕਦੇ ਆ,
ਕਦੀ ਨਹੀਂ, ਮੈਨੂੰ ਉਹ ਤਾਂ ਮੇਰਾ ਸਾਡੇ ਬੜੇ ਕਹਿੰਦੇ ਨੇ ਕਿ ਉਹ ਛੁੱਟ ਮੁੱਟ ਹੋਇਆ, ਲੇਕਿਨ ਮਤਲਬ ਜਿਤਨਾ ਖੌਫ, ਹਿਰਾਸ, ਜਿਤਨੀ ਕਿਲਿੰਗ, ਇਹ ਅੱਜ ਤੋਂ ਪਹਿਲੇ ਕਦੇ ਨਹੀਂ ਹੋਈ, ਕਦੇ ਨਹੀਂ ਹੋਇਆ, ਕਦੇ ਨਹੀਂ ਹੋਇਆ।
ਇਸ ਪੱਧਰ ਦਾ ਨਹੀਂ ਹੋਇਆ।
ਲੇਕਿਨ ਜਿਸ ਤਰ੍ਹਾਂ ਮੇਰੇ ਭਰਾ ਨੇ ਕਿਹਾ, ਇਹ ਅਮ, ਸੱਚ ਵਿੱਚ ਭਰਾ ਹਨ। ਅਸੀਂ ਇੱਕ ਦੂਏ ਇੱਕ ਦੂਏ ਦੇ ਜਿਸ ਤਰ੍ਹਾਂ ਕੰਮ ਆਉਂਦੇ ਆ ਨਾ, ਉਹ ਸਿਰਫ ਭਰਾ ਹੀ ਭਰਾ ਇੱਕ ਦੂਜੇ ਦਾ ਕੰਮ ਆ ਸਕਦਾ ਹੈ। ਇਹ ਨਹੀਂ ਹੈ ਕੋਈ ਪਾਲਿਸ਼ ਨਹੀਂ ਹੈ। ਤੁਸੀਂ ਇੱਥੇ ਬੈਠੋਗੇ, ਰਹੋਗੇ, ਦੇਖੋਗੇ ਤੇ
ਮੈਨੂੰ ਮੈਨੂੰ ਮੈਂ ਮੈਂ ਕਿਉਂਕਿ ਜ- ਸਾਡੇ ਵਰਗੇ ਲੋਕ ਜਿਹੜੇ ਨਾਰਮਲ ਲੋਕ ਨੇ, ਆਮ ਲੋਕ ਨੇ, ਇਸ ਗੱਲ ਨੂੰ ਬੜੇ ਬੜੇ ਸਹਿਜ ਤਰੀਕੇ ਨਾਲ ਸਮਝਦੇ ਆ ਕਿ ਆਹ ਭਰਾ ਖੜ੍ਹੇ ਨੇ, ਅਸੀਂ ਸਾਰੇ ਸਾਡੇ ਦਸਤਾਰਾਂ ਸਜਾਈਆਂ, ਤੁਸੀਂ ਅ, ਬ- ਅ, ਮੁਸਲਿਮ ਧਰਮ ਤੋਂ ਤੇ ਅਸੀਂ ਇਕੱਠੇ ਖੜ੍ਹੇ ਹਾਂ, ਗੱਲ ਕਰ ਰਹੇ ਹਾਂ ਬੜੇ ਪਿਆਰ ਨਾਲ, ਐਂ ਹੀ ਰਹਿੰਦੇ ਹਾਂ ਅਸੀਂ, ਅਸੀਂ ਗੁਆਂਢੀ ਵੀ ਹੈਗੇ ਹਾਂ। ਪਰ ਜੋ ਪਹਿਲਗਾਮ ਦੇ ਵਿੱਚ ਵਾਪਰਿਆ ਸੀ, ਉਸ ਨੇ ਕਿਤੇ ਨਾ ਕਿਤੇ ਅ, ਇੱਕ ਸੈਪਰੇਟ ਕਰਨ ਦੀ ਕੋਸ਼ਿਸ਼ ਕੀਤੀ ਜਾਂ ਕਹਿ ਲਓ ਕਿ ਦਰਾਰ ਪਾਉਣ ਦੀ ਕੋਸ਼ਿਸ਼ ਕੀਤੀ ਕਿ ਪੁੱਛਿਆ ਗਿਆ ਤੂੰ ਕੌਣ ਹੈ, ਕਲਮਾ ਆਉਂਦਾ, ਜੇ ਨਹੀਂ ਆਉਂਦਾ ਤਾਂ ਤੈਨੂੰ ਗੋਲੀ ਮਾਰ ਦਿਆਂਗੇ। ਮਾਰ ਵੀ ਦਿੱਤੀ ਗਈ, ਛੱਬੀ ਲੋਕਾਂ ਦੀ ਮੌਤ ਹੋਈ। ਇਸ 'ਤੇ ਤੁਸੀਂ ਕਹਿਣਾ ਕੀ ਚਾਹੋਗੇ ਅਜਿਹੇ ਲੋਕਾਂ ਵਾਸਤੇ? ਹੁਣ ਜੇ ਇਹ ਕਹੀਏ ਕਿ ਅ, ਜੇ ਅਸੀਂ ਕਹੀਏ ਕਿ ਤੈਨੂੰ ਅ, ਪੰਜ ਪੌੜੀਆਂ ਦਾ ਪਾਠ ਆਉਂਦਾ ਜਾਂ ਨਹੀਂ ਆਉਂਦਾ, ਜੇ ਨਹੀਂ ਆਉਂਦਾ ਤਾਂ ਅਸੀਂ ਤੈਨੂੰ ਨੁਕਸਾਨ ਕਰਾਂਗੇ, ਕਿੱਡੀ ਬਹੁਤ ਗਲਤ ਗੱਲ ਹੈ। ਸਾਡਾ ਕੋਈ ਅੱਲਾ ਇਹ ਗੱਲ ਨਹੀਂ ਕਹਿੰਦਾ, ਕੋਈ ਕੋਈ ਗੁਰੂ ਇਹ ਗੱਲ ਨਹੀਂ ਕਹਿੰਦਾ, ਧਰਮ ਤਾਂ ਇੱਕੋ ਜਿਹੇ। ਉਹ ਉਸ ਬਾਬਤ ਮੈਂ ਤੁਹਾਡੀ ਰਾਏ ਜਾਣਨੀ ਚਾਹੁੰਦਾ।
ਦੇਖੋ, ਸਾਡਾ ਈਮਾਨ ਇਹ ਹੈ ਕਿ ਕੌਮਾਂ ਤੇ ਆਜ਼ਮਾਇਸ਼ ਆਉਂਦੀ ਹੈ।
ਠੀਕ ਹੈ, ਬੰ- ਬੰਦਿਆਂ ਤੇ ਵੀ ਆਜ਼ਮਾਇਸ਼ ਆਉਂਦੀ ਹੈ। ਔਖਾ ਵਕਤ, ਬੁਰਾ ਵਕਤ ਹਰ ਬੰਦੇ ਤੇ ਵੀ ਆਉਂਦਾ ਹੈ, ਹਰ ਸਮਾਜ ਤੇ ਆਉਂਦਾ ਹੈ, ਹਰ ਕੌਮ ਤੇ ਆਉਂਦਾ ਹੈ। ਉਹ ਵਕਤ ਹੁੰਦਾ ਸੰਭਲਣ ਦਾ ਕਿ ਉਹਦੇ ਵਕਤ ਇਨਸਾਨ ਦਾ ਖੂਨ ਖੌਲ ਜਾਂਦਾ ਹੈ ਤੇ ਉਸ ਜੋਸ਼ 'ਚ ਹੋਸ਼ ਬਾਕੀ ਰੱਖਣਾ, ਇਹ ਅਕਲਮੰਦੀ ਹੈ, ਕੌਮਾਂ ਦੀ ਵੀ, ਸਮਾਜ ਦੀ ਵੀ ਤੇ ਇੰਡੀਵਿਜੂਅਲ ਕਰੈਕਟਰ ਵੀ ਹੋਣਾ ਚਾਹੀਦਾ। ਹਿੰਦੁਸਤਾਨ ਜਿਹਾ ਮੁਲਕ, ਇਤਨੀ ਖੂਬਸੂਰਤ ਨੇਸ਼ਨ, ਉਹਦੇ ਚ ਤੁਸੀਂ ਦੇਖੋ ਕਿੰਨੇ ਇੱਥੇ ਇੱਥੇ ਅਟੈਕ ਇੰਡੀਆ ਤੇ ਹੋ ਗਏ। ਚਲੋ ਹਿਸਟਰੀ ਦੇਖੋ ਤੁਸੀਂ, ਹਿਸਟਰੀ ਦੇਖੋ, ਇੱਥੇ ਬੜੇ ਬੜੇ ਲੁਟੇਰੇ ਆਏ, ਇੰਡੀਆ ਲੁੱਟਿਆ, ਚਲੇ ਗਏ। ਇਹਨੂੰ ਸੋਨੇ ਦੀ ਚਿੜੀਆ ਕਿਹਾ ਜਾਂਦਾ ਸੀ। ਅੱਜ ਫਿਰ ਇੰਡੀਆ ਸੋਨੇ ਦੀ ਚਿੜੀਆ, ਐਸੀ ਗੱਲ ਨਹੀਂ ਹੈ। ਅਗਰ ਤੁਸੀਂ ਹਿਸਟਰੀ ਦੇਖੋਗੇ, ਤੁਸੀਂ ਰਿਸਰਚ ਕਰੋਗੇ, ਕੌਮਾਂ ਤੇ ਨਾਜ਼ੁਕ ਵਕਤ ਆਂਦਾ ਹੈ। ਆਇਆ, ਸਾਡੇ ਤੇ ਵੀ ਆਇਆ, ਪਹਿਲਗਾਮ ਵਿੱਚ ਵੀ ਆਇਆ। ਉਹ ਬੜਾ ਨਾਜ਼ੁਕ ਵਕਤ ਸੀ। ਕੌਣ ਸੀ ਮਾਰਨ ਵਾਲਾ, ਕੌਣ ਨਹੀਂ ਸੀ, ਇਹ ਤਾਂ ਸਰਕਾਰ ਦਾ ਕੰਮ ਹੈ, ਅਸੀਂ ਤਾਂ ਨਹੀਂ ਜਾਣਦੇ। ਅਸੀਂ ਕਹਿੰਦੇ ਹਾਂ, ਜਿਹੜਾ ਵੀ ਹੈ ਚੁਣੋ ਤੇ ਉਹਨੂੰ ਚੁਰਾਹੇ ਤੇ ਗੋਲੀ ਮਾਰੋ, ਫਿਰ ਸਾਡੀ ਪਿਆਸ ਬੁਝੇਗੀ, ਫਿਰ ਸਾਨੂੰ ਠੰਡ ਪਏਗੀ, ਕਿਉਂਕਿ ਅਸੀਂ ਬਦਨਾਮ ਹੋ ਗਏ। ਹੁਣ ਸਾਡੇ ਸ਼ਾਇਦ ਪਹਿਲਗਾਮ ਵੀ ਕੋਈ ਨਹੀਂ ਜਾਏਗਾ ਤੇ ਪੁੰਛ ਵੀ ਕੋਈ ਨਹੀਂ ਆਏਗਾ।
ਤੁਸੀਂ ਬਦਨਾਮ ਨਹੀਂ ਹੋਏ। ਇਹਦੇ ਵਿੱਚ ਇੱਕ ਗੱਲ ਨੂੰ ਹੋਰ ਸਮਝਣਾ ਪਏਗਾ। ਇਹ ਗੱਲ ਵੀ ਲੋਕਾਂ ਨੂੰ ਪਤਾ ਹੈ ਕਿ ਜੇਕਰ ਉੱਥੇ ਇਹ ਪੁੱਛਿਆ ਗਿਆ ਕਿ ਤੂੰ ਕਲਮਾ ਜਾਣਦਾ ਜਾਂ ਨਹੀਂ ਜਾਣਦਾ, ਤਾਂ ਉੱਥੇ ਲੋਕਾਂ ਨੂੰ ਇਹ ਵੀ ਪਤਾ ਹੈ ਕਿ ਜਿਹੜੇ ਇੰਜਰਡ ਹੋਏ ਉਹਨਾਂ ਨੂੰ ਸ਼ੈਲਟਰ ਵੀ ਜਿਹੜਾ ਉੱਥੇ ਦਾ ਮੁਸਲਿਮ ਭਾਈਚਾਰਾ ਉਹਨਾਂ ਨੇ ਦਿੱਤਾ, ਹਸਪੀਟਲ ਵੀ ਉਹਨਾਂ ਨੇ ਪਹੁੰਚਾਇਆ।
ਬਿਲਕੁਲ
ਇਸ ਕਰਕੇ ਮੈਂ ਇਸ ਗੱਲ ਨਾਲ ਐਗਰੀ ਨਹੀਂ ਕਰਦਾ ਕਿ ਬਦਨਾਮ ਹੋ।
ਨਹੀਂ, ਤੁਹਾਡੇ ਤੁਸੀਂ ਤੇ ਤੁਸੀਂ ਤਾਂ ਜਰਨਲਿਸਟ ਹੋ, ਤੁਸੀਂ ਤਾਂ ਜਰਨਲਿਸਟ ਹੋ, ਤੁਸੀਂ ਤਾਂ ਦੁਨੀਆ ਸਾਰੀ ਦੇਖਦੇ ਹੋ। ਬਟ ਇੱਕ ਇੱਕ ਕਾਮਨ ਮੈਨ ਜਿਹੜਾ ਬਨਾਰਸ ਬੈਠਾ ਦਾ ਹੈ, ਜਿਹੜਾ ਤਾਮਿਲਨਾਡੂ ਬੈਠਾ ਦਾ ਹੈ, ਜਿਹੜਾ ਬੈਂਗਲੌਰ ਬੈਠਾ ਦਾ ਹੈ, ਜਿਹੜਾ ਅ, ਕਾਨਪੁਰ ਬੈਠਾ ਦਾ ਹੈ, ਮੈਂ ਮਿਸਾਲ ਦਿੰਦਾ, ਜਿਹੜਾ ਜਲੰਧਰ ਬੈਠਾ ਹੈ, ਉਹਨੂੰ ਇਸ ਗੱਲ ਦਾ ਪਤਾ ਨਹੀਂ ਹੈ। ਉਹ ਤਾਂ ਉਹੀਓ ਸ- ਅ, ਬ- ਸਮਝੇਗਾ ਜੋ ਗੱਲ ਉਸ ਤੱਕ ਪੁੱਜੀ ਹੈ, ਲੇਕਿਨ ਲੇਕਿਨ ਜੋ ਨੈਰੇਟਿਵ ਹੈ।
ਜੋ ਨੈਰੇਟਿਵ ਆਇਆ।
ਲੇਕਿਨ ਦੇਖੋ ਤੁਸੀਂ, ਉੱਥੇ ਦੋ ਹਜ਼ਾਰ ਟੂਰਿਸਟ ਸੀ, ਦੋ ਹਜ਼ਾਰ ਚੋਂ ਛੱਬੀ ਲੋਕ ਮਾਰੇ ਗਏ ਇਨੋਸੈਂਟ। ਲੇਕਿਨ ਇਹ ਕਿਸੇ ਨੇ ਨਹੀਂ ਪੁੱਛਿਆ ਤੇ ਇਸ ਗੱਲ ਤੇ ਕਿਸੇ ਨੇ ਡਿਸਕਸ਼ਨ ਨਹੀਂ ਕੀਤੀ ਕਿ ਉਹ ਹਜ਼ਾਰਾਂ ਲੋਕੀ ਕਿਸ ਤਰ੍ਹਾਂ ਬਚ ਉਹ- ਉਹ- ਉਹਨੂੰ ਘੋੜਿਆਂ ਵਾਲਿਆਂ ਨੇ ਚੁੱਕਿਆ, ਲੋਕਾਂ ਨੇ ਚੁੱਕਿਆ, ਲੋਕਾਂ ਨੇ ਛੁਪਾਏ। ਤੇ ਦੋ ਹਜ਼ਾਰ ਲੋਕ ਤੇ ਟੂਰਿਸਟ ਸਨ ਤੇ ਪੰਜ ਸੱਤ ਸੌ ਨਾਰਮਲੀ ਉੱਥੇ ਜਿਹੜੇ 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 ਲੇਬਰਰ ਨੇ, ਜਿਹੜੇ ਉੱਥੇ ਉਹ ਉਹ ਜਿਹੜੇ ਉਹ ਘੋੜਾ ਚਲਾਉਂਦੇ, ਜੋ ਉਹ ਕਰਦੇ ਨੇ, ਉਹ ਦੁਕਾਨਦਾਰ ਹਨ ਜਾਂ ਜੋ ਵੀ, ਉਹਨਾਂ ਲੋਕਾਂ ਨੇ ਆਪਣਾ ਕਾਰੋਬਾਰ ਛੱਡਿਆ, ਉੱਥੇ ਠੇਲੇ ਛੱਡੇ, ਦੁਕਾਨਾਂ ਸ਼ਟਰ ਖੁੱਲੇ ਛੱਡੇ। ਉਹਨਾਂ ਨੇ ਕੀ ਕੀਤਾ ਕਿ ਇਹਨਾਂ ਲੋਕਾਂ ਨੂੰ ਬਚਾਇਆ। ਛੱਬੀ ਲੋਕ ਮਾਰੇ ਗਏ, ਸ਼ਹੀਦ ਹੋ ਗਏ, ਲੇਕਿਨ ਜਿਹੜਾ ਹਜ਼ਾਰ ਡੇਢ ਹਜ਼ਾਰ ਬਚਿਆ ਹੈ, ਉਸ ਵਿੱਚੋਂ ਅੱਧਾ ਤਾਂ ਉਹ ਹੈ ਜਿਹੜਾ ਨੱਠਿਆ ਹੈ, ਅੱਧਾ ਉਹ ਹੈ ਜਿਹਨੂੰ ਉੱਥੇ ਦੇ ਲੋਕਲ ਲੋਕਾਂ ਨੂੰ ਪ੍ਰੋਟੈਕਟ ਕੀਤਾ, ਉਹਨਾਂ ਨੂੰ ਉਹਨਾਂ ਨੂੰ ਸੰਭਾਲਿਆ, ਉਹਨਾਂ ਨੂੰ ਥੱਲੇ ਲੈ ਕੇ ਆਇਆ ਹੈ।
ਲੋਕਲ ਕਸ਼ਮੀਰੀਆਂ ਦੇ ਅੱਖਾਂ ਦੇ ਵਿੱਚੋਂ ਅਸੀਂ ਹੰਝੂ ਵਹਿੰਦੇ ਹੋਏ ਦਿਖੇ ਆ।
ਬਿਲਕੁਲ, ਕਸ਼ਮੀਰੀ ਕਸ਼ਮੀਰੀ ਨੇਸ਼ਨ ਇੱਕ ਗ੍ਰੇਟ ਨੇਸ਼ਨ ਹੈ। ਉਹਨਾਂ ਦੀ ਹਸਪਿਟੈਲਿਟੀ, ਤੁਸੀਂ ਕਦੇ ਜਾਓ, ਤੇ ਤੁਸੀਂ ਦੇਖੋਗੇ ਕਈ ਮਿਸਾਲਾਂ ਕਈ ਮਿਸਾਲਾਂ ਨੇ ਉਹਦੇ ਹਸਪਿਟੈਲਿਟੀ ਦੀ। ਲੇਕਿਨ ਸਭ ਤੋਂ ਬੜੀ ਜਿਹੜਾ ਸਾਡੇ ਦੇਸ਼ ਵਾਸਤੇ ਇੱਕ ਚੈਲੰਜ ਇਹ ਹੈ ਕਿ ਜਿਹੜੀ ਇਹ ਮਿਸ ਇਨਫੋਰਮੇਸ਼ਨ ਹੈ ਔਰ ਜਿਹੜਾ ਇੱਕ ਗਲਤ ਨੈਰੇਟਿਵ ਹੈ, ਅਗਰ ਅਸੀਂ ਦੇਸ਼ ਦੇ ਪ੍ਰਤੀ ਅਗਰ ਅਸ ਸੱਚੇ ਵਫਾਦਾਰ ਹਾਂ ਤੇ ਸਾਨੂੰ ਸੱਚ ਬੋਲਣਾ ਪਏਗਾ, ਸੱਚ ਸੁਣਨਾ ਪਏਗਾ, ਸੱਚ ਤੱਕ ਪਹੁੰਚਣਾ ਪਏਗਾ ਔਰ ਸੱਚ ਨੂੰ ਰਿਸਰਚ ਕਰਨਾ ਪਏਗਾ। ਵਰਨਾ ਜਿਹੜੇ ਐਲੀਮੈਂਟਸ ਹਿੰਦੂਆਂ ਵਿੱਚ ਹਨ, ਸਿੱਖਾਂ ਵਿੱਚ ਹਨ ਗੰਦੇ, ਮੁਸਲਮਾਨਾਂ ਵਿੱਚ ਹਨ ਗੰਦੇ, ਉਹ ਕਾਮਯਾਬ ਹੋ ਜਾਣਗੇ। ਉਹ ਇੱਕ ਪਰਸੈਂਟ ਹਨ। ਅਗਰ ਅਸੀਂ ਅਕਲਮੰਦੀ ਨਾਲ ਕੰਮ ਨਹੀਂ ਲਵਾਂਗੇ, ਹਿੰਦੁਸਤਾਨੀ, ਅਗਰ ਇੱਕ ਸੌ ਚਾਲੀ ਕਰੋੜ ਹਿੰਦੁਸਤਾਨੀ ਅਕਲਮੰਦੀ ਨਾਲ ਕੰਮ ਨਹੀਂ ਲਵੇਗਾ, ਇੱਕ ਪਰਸੈਂਟ ਜਿੱਤ ਜਾਏਗਾ ਤੇ ਨਿੰਨਿਆਨਵੇਂ ਪਰਸੈਂਟ ਲੋਕਾਂ ਨੇ ਹਾਰ ਜਾਣਾ। ਸੱਚਿਆਂ ਨੇ ਹਾਰ ਜਾਣਾ, ਝੂਠਿਆਂ ਨੇ ਜਿੱਤ ਜਾਣਾ। ਔਰ ਫਿਤਨਾ ਪਰਵਰ ਸਿਰਫ ਇੱਕ ਪਰਸੈਂਟ, ਗੰਦਾ ਅਨਾਸਰ ਇੱਕ ਪਰਸੈਂਟ ਹੈ। ਤੇ ਲੇਕਿਨ ਮੁਸ਼ਕਿਲ ਇਹ ਹੈ, ਐਸਾ ਲੱਗਦਾ ਹੈ ਜਿਹੜਾ ਝੂਠ ਦਾ ਜਿਹੜਾ ਝੂਠ ਦਾ ਪ੍ਰਚਾਰ ਹੋ ਰਿਹਾ ਹੈ, ਉਹ ਉਹ ਸਾਡੇ ਮੁਲਕ ਵਾਸਤੇ ਸਭ ਤੋਂ ਬੜਾ ਚੈਲੰਜ ਹੈ। ਸਾਡੇ ਮੁਲਕ ਨੂੰ ਸਾਡੀ ਆਰਮੀ ਬਚਾ ਲੇਗੀ ਜਨਾਬ, ਸਾਡੇ ਹੁਕੂਮਤਾਂ ਵੀ ਬਚਾ ਲੈਣਗੀਆਂ, ਲੇਕਿਨ ਇਹ ਝੂਠ ਸਾਡੇ ਮੁਲਕ ਨੂੰ ਤਬਾਹ ਕਰ ਜਾਏਗਾ। ਇਹ ਬੜੀ ਚਿੰਤਾ ਹੈ ਔਰ ਕਿਸੇ ਮੁਲਕ ਨੂੰ ਵੀ ਇਹ ਤਬਾਹ ਕਰ ਸਕਦਾ ਹੈ, ਕਿਉਂਕਿ ਜਿਹੜਾ ਜਿਹੜਾ ਸਾਡਾ ਭਾਰਤੀ ਨਾਗਰਿਕ ਹੈ, ਉਹ ਕੰਸਰਨ ਹੈ, ਉਹ ਛੋਟਾ ਹੈ ਜਾਂ ਬੜਾ ਹੈ, ਇੱਕ ਸੌ ਚਾਲੀ ਕਰੋੜ ਦਾ ਇੱਕ ਸੌ ਚਾਲੀ ਕਰੋੜ ਪੂਰਾ ਕੰਸਰਨ ਹੈ। ਉਹਦੇ 'ਚ ਕੋਈ ਐਸਾ ਨਹੀਂ ਹੈ ਕਿ ਜਿਹੜਾ ਉਹ ਇਹ ਜੀ ਉਹ ਉਹ ਘੱਟ ਹਿੰਦੁਸਤਾਨੀ ਹੈ, ਵੱਧ ਹਿੰਦੁਸਤਾਨੀ। ਹਰ ਹਿੰਦੁਸਤਾਨੀ ਤੱਕ ਸੱਚੀ ਖਬਰ, ਸੱਚੀ ਗੱਲ ਪੁੱਜਣੀ ਬੜੀ ਜ਼ਰੂਰੀ, ਨਹੀਂ ਤੇ ਮਾਰਾ ਹੋ ਜਾਏਗਾ, ਬੜਾ ਨੁਕਸਾਨ ਹੋ ਜਾਏਗਾ। ਤੇ ਸਾਡੀ ਹੁਕੂਮਤ ਨੂੰ ਗੌਰ ਕਰਨਾ ਚਾਹੀਦਾ। ਪਲੀਜ਼ ਪਲੀਜ਼, ਇਸ ਗ੍ਰੇਟ ਨੇਸ਼ਨ ਨੂੰ, ਇਸ ਸੁੰਦਰ ਜੇ ਦੇਸ਼ ਨੂੰ ਬਚਾਉਣਾ ਹੈ ਤੇ ਫਿਰ ਪੋਲੀਟੀਕਲ ਪ੍ਰਾਇਓਰਿਟੀਜ਼ ਨੂੰ ਛੋੜ ਕੇ ਨੈਸ਼ਨਲ ਪ੍ਰਾਇਓਰਿਟੀਜ਼, ਨੈਸ਼ਨਲ ਇੰਟਰਸਟ ਨੂੰ ਅਸੀਂ ਪਹਿਲੇ ਦੇਖਣਾ ਹੈ। ਹਕੂਮਤਾਂ ਆਉਣਗੀਆਂ, ਜਾਣਗੀਆਂ, ਬਣਨਗੀਆਂ, ਡਿੱਗਣਗੀਆਂ, ਸਭ ਕੁਝ ਹੋਏਗਾ, ਲੇਕਿਨ ਦੇਸ਼ ਬਾਕੀ ਰਹਿਣਾ ਚਾਹੀਦਾ, ਕਿਉਂਕਿ ਇਹ ਬੜਾ ਸੁੰਦਰ ਦੇਸ਼ ਹੈ। ਔਰ ਪਾਕਿਸਤਾਨ ਅਸੀਂ ਬਣਿਆ, ਠੀਕ ਹੈ, ਬਣਿਆ, ਸਾਡੇ ਸਾਹਮਣੇ ਬਣਿਆ, ਠੀਕ ਹੈ, ਤੇ ਮੁਸਲਮਾਨ ਮੁਸਲਮਾਨ ਨੂੰ ਮਾਰਦਾ ਹੀ ਹੈ ਨਾ, ਉੱਥੇ ਘੁਲਦਾ ਹੀ ਹੈ ਨਾ ਲੜਾਈ ਤੇ ਉੱਥੇ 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 ਤਾਂ ਕੌਣ ਕਿਸ ਨੂੰ ਮਾਰ ਰਿਹਾ ਹੈ?
ਇੰਟਰਨਲ ਤੌਰ ਤੇ ਵੀ।
ਕੌਣ ਕਿਸ ਨੂੰ ਮਾਰ ਰਿਹਾ ਉੱਥੇ?
ਬਿਲਕੁਲ।
ਇਹ ਤੇ ਮੈਂ ਹੁਣ ਮੈਂ ਸੱਚ ਮੈਂ ਸੱਚ ਬੋਲਣਾ ਚਾਹੁੰਦਾ ਤੇ ਮੈਂ ਇਹ ਗੱਲ ਤੁਹਾਡੇ ਅੱਗੇ ਕਹਿ ਰਿਹਾ। ਮੈਂ ਮੁਸਲਮਾਨ ਹਾਂ, ਪਾਕਿਸਤਾਨ ਮੁਸਲਿਮ ਕੰਟਰੀ ਹੈ, ਲੇਕਿਨ ਮੈਂ ਅਗਰ ਉੱਥੇ ਸੱਚ ਨਹੀਂ ਬੋਲਾਂਗਾ ਤੇ ਸੱਚਾਈ, ਅਗਰ ਸੱਚਾਈ ਜਿਹੜੀ ਹੈ ਨਾ, ਹਰ ਧਰਮ ਦੀ ਰੂਹ ਹੈ, ਰੂਹ ਰੂਹ ਹੈ, ਠੀਕ ਹੈ। ਅਗਰ ਸੱਚ, ਜਿੱਥੇ ਸੱਚ ਨਹੀਂ ਹੈ ਨਾ, ਉੱਥੇ ਕੁਛ ਨਹੀਂ ਹੈ। ਉੱਥੇ ਤੁਸੀਂ ਜਿੰਨੀ ਮਰਜ਼ੀ ਤੁਸੀਂ ਇਬਾਦਤ ਕਰੋ, ਤੁਸੀਂ ਜੋ ਮਰਜ਼ੀ ਕਰੋ, ਜਿੰਨੇ ਮਰਜ਼ੀ ਪਾਠ ਪੜੋ, ਨਮਾਜ਼ਾਂ ਪੜੋ, ਅਗਰ ਝੂਠ ਬੋਲਿਆ ਨਾ, ਸਭ ਖਤਮ ਹੋ ਗਿਆ।
ਉਧਰਲੇ ਪਾਸਿਓਂ ਇੱਕ ਨੈਰੇਟਿਵ ਇਹ ਵੀ ਆਉਂਦਾ ਹੈ ਕਿ ਸਾਡਾ ਮੁਸਲਿਮ ਨਾਲ ਧੱਕਾ ਹੁੰਦਾ, ਸੇਫ ਨਹੀਂ ਹੈ।
ਮੁਸਲਿਮ ਭਾਰਤ ਦੇ ਵਿੱਚ ਸੇਫ ਨਹੀਂ ਹੈ। ਉਸ ਪਾਸਿਓਂ ਜੋ ਉਹਨਾਂ ਦੇ ਕਹਿ ਲਓ ਕਿ ਪੋਲੀਟੀਕਲ ਲੋਕ ਨੇ ਜਾਂ ਜ਼ਿਕਰ ਵੀ ਆਪਣਾ ਹੋਇਆ, ਉਹਨਾਂ ਦੇ ਵੱਲੋਂ ਅਜਿਹੀਆਂ ਚੀਜ਼ਾਂ ਜਿਹੜੀਆਂ ਨੇ ਪਹੁੰਚਾਈਆਂ ਜਾਂਦੀਆਂ, ਸੇਫ ਹੋ?
ਭਾਈਜਾਨ, ਇਹ ਸਾਡੇ ਇਹ ਜਿਹੜੇ ਵੀਰ ਖੜੇ ਨੇ ਇੱਥੇ, ਪਹਿਲਾਂ ਤਾਂ ਇਹ ਕਿ ਅਸੀਂ ਸੇਫ ਆ, ਠੀਕ ਹੈ, ਸ਼ਾਰਟਕਟ ਜਵਾਬ, ਅਸੀਂ ਸੇਫ ਆ। ਕਿਉਂ? ਅੱਜ ਤੱਕ ਇੰਡੀਆ 'ਚ ਇੱਕ ਮਸਜਿਦ 'ਚ ਗੋਲੀ ਨਹੀਂ ਚੱਲੀ ਹੈ। ਅੱਜ ਤੱਕ ਇੰਡੀਆ 'ਚ ਇੱਕ ਮਸਜਿਦ ਬੰਬ ਨਹੀਂ ਫਟਿਆ। ਤੇ ਕੀ ਮੈਂ ਕੀ ਕਿਉਂ ਮੈਂ ਸੇਫ ਨਹੀਂ ਆ? ਹਾਂ, ਛੋਟੇ ਮੋਟੇ ਗੱਲਾਂ ਹੋਈਆਂ, ਜ਼ਿਆਦਤੀਆਂ ਹੋਈਆਂ, ਲੇਕਿਨ ਘਰ ਦੀ ਗੱਲਾਂ ਘਰ ਵਿੱਚ ਨੇ, ਅਸੀਂ ਨਿਪਟ ਲਾਂਗੇ, ਆਪਸ ਵਿੱਚ ਬੈਠ ਕੇ ਸਲਾਹ ਵੀ ਕਰ ਲਾਂਗੇ। ਠੀਕ ਸਰ, ਕਰ ਲਾਂਗੇ, ਸਲਾਹ ਕਰ ਲਾਂਗੇ। ਲੇਕਿਨ ਜਿੱਥੇ ਬਲਾਸਟ ਹੋਏ ਤੇ ਉਹ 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 ਸੇਫ ਹਨ? ਅਸੀਂ ਸੇਫ ਹਾਂ, ਅਸੀਂ ਸੇਫ, ਅਸੀਂ ਸੇਫ।
ਹਜ਼ਰਤ,
thank you ਜਨਾਬ। ਭਾਈਜਾਨ,
ਤੁਸਾਂ ਮਦਰਸੇ ਚ ਅਸੀਂ ਜਾ ਰਹੇ ਸਾਂ, ਪਰ ਪਤਾ ਲੱਗਾ ਤੁਸੀਂ ਥੇ ਹੋ, ਬੜਾ ਅਫਸੋਸ ਲਗਾ।
ਅੱਛਾ, ਮੈਂ ਸੋਚਾ
ਅਸ ਉਹਨਾਂ ਨੇ ਉਹਨਾਂ ਨੇ ਘਰ ਗਏ ਸਾਂ ਜਿਹੜੇ ਸ਼ਹੀਦ ਹੋ ਗਏ, जो शहीद हो गए उनके घर में हम गए।
ਭਾਈ ਦਾ ਕਿਸ। ਅੱਛਾ,
चौधरी जुल्फकार साहब, इकबाल मलिक साहब,
अस्सलाम। साहब, आप ठीक है? ठीक है। इकबाल साहब, बंद है तो सुना नहीं नहीं, मैं उधर ही था अभी, बस मैं एक्चुअली सुबह आए वहीं आ रहे थे ना।
हम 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 मैं हम वहाँ पहुंचे और बड़ा अफसोस हुआ, दुख हुआ।
अच्छा अच्छा, हम वहीं आ रहे। मुझे भी फुर्सत मिली तो
ਮੇਰੇ ਕੋਲ ਆਇਆ ਨਾ,
जनाब हजरत,
ਇਹ ਸੁਰਜਨ ਸਿੰਘ ਜੀ ਨੇ ਸਾਡੇ ਵੀਰ।
ਮੇਰੇ ਕੋਲ ਆਇਆ ਨਾ, ਮੇਰੇ
ओहो
ਸਾਡੇ ਕੋਲ ਆਏ ਕੇ ਮੈਂ ਪੁੱਛਿਆ, ਚਲੋ ਭਈ
जनाब, और
हाँ, ये घर है, इधर आओ आओ आओ, दो मिनट अंदर आइए।
ਕੱਲੇ ਦੇ ਵੇਖ ਚਲੋ ਅੰਦਰ।
बड़ा अफसोस हो गया जनाब।
ਆਹ ਦੇਖੋ ਕਿ ਆਹ ਤਸਵੀਰ ਜਿਹੜੀ ਸੀ, ਇਹ ਬੜੀ ਸ਼ਾਨਦਾਰ ਤਸਵੀਰ ਸੀ। ਆਓ ਤੁਸੀਂ ਤੁਸੀਂ ਪਲੀਜ਼ ਪਰਿਵਾਰ ਨਾਲ ਜਾਓ। ਇਹ ਕਿੱਡੀ ਸ਼ਾਨਦਾਰ ਤਸਵੀਰ ਸੀ ਕਿ ਅਸੀਂ ਇੱਥੇ ਜਿਹੜੀ ਆ ਇੰਨਾ ਜ਼ਿਕਰ ਬੜਾ ਸੀਰੀਅਸਲੀ ਇਹ ਗੱਲਾਂ ਹੋ ਰਹੀਆਂ ਸੀ, ਤਾਂ ਉਹ ਤਿੰਨ ਕਮਿਊਨਿਟੀ ਇਕੱਠੀਆਂ ਹੋ ਗਈਆਂ। ਇਹ ਸਾਡੇ ਕੈਮਰੇ ਨੇ ਕੈਦ ਕੀਤਾ। ਸਾਡੇ ਮੁਸਲਿਮ ਭਰਾ, ਅਸੀਂ ਸਿੱਖ ਭਰਾ ਤੇ ਉਧਰ ਹਿੰਦੂ ਭਰਾ ਵੀ ਇਕੱਠੇ ਹੋ ਗਏ।
ਇਹ ਸਾਡੇ ਇਹ ਸਾਡੇ ਇਹ ਸਾਡੇ ਰਵਿੰਦਰ ਰੈਨਾ ਜੀ ਹਨ।
ਇਹ
Human being, he is a very good man ਔਰ ਇਹ ਬੀਜੇਪੀ ਦੇ ਇੱਥੇ ਸਟੇਟ ਦੇ ਪ੍ਰੈਜ਼ੀਡੈਂਟ ਰਹੇ ਦੇ, ਸਦਰ ਸਟੇਟ ਐਕਸ, ਇਸ ਵਕਤ ਨੈਸ਼ਨਲ ਐਗਜ਼ੀਕਿਊਟਿਵ ਬਾਡੀ ਦੇ ਮੈਂਬਰ ਹਨ ਨੈਸ਼ਨਲ ਕੌਂਸਲ ਬੀਜੇਪੀ ਦੀ।
ਪ੍ਰੈਜ਼ੀਡੈਂਟ
ਤੇ ਇਹਨਾਂ ਨਾਲ ਜ਼ਰੂਰ ਗੱਲ ਕਰਿਓ ਤੇ ਇਹ ਵੀ ਜ਼ਰੂਰ ਦੱਸਣਗੇ, ਬੜੇ ਅੱਛੇ ਆਦਮੀ ਹਨ। ਕਹਿਣ ਦਾ ਮਕਸਦ ਇਹ ਹੈ ਕਿ ਸਿਰਫ ਇੱਕੋ ਖਤਰਾ ਹੈ ਸਾਨੂੰ, ਆਪ ਅੰਦਰੋਂ ਖਤਰਾ, ਬਾਹਰੋਂ ਕੋਈ ਖਤਰਾ ਸਾਨੂੰ ਨਹੀਂ ਹੈ। ਕੋਈ ਖਤਰਾ ਬਾਹਰਲਾ ਕੁਝ ਸਾਡਾ ਵਿਗਾੜ ਨਹੀਂ ਸਕਦਾ। ਠੀਕ ਹੈ ਜੀ,
ਇੰਟਰਨਲ ਤੌਰ ਦੀਆਂ ਚੀਜ਼ਾਂ, ਘਰ ਦੀਆਂ ਗੱਲਾਂ ਨੇ, ਉਹ ਨਿਪਟਾਈਆਂ ਜਾ ਸਕਦੀਆਂ। ਕਦੇ ਗੁੱਸਾ ਵੀ ਹੋਇਆ ਜਾਂਦਾ, ਕਦੇ ਪਿਆਰ ਨਾਲ ਵੀ ਹੁੰਦਾ।
ਬਿਲਕੁਲ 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 ਬਿਲਕੁਲ। ਇਹ ਹੈ ਕਿ ਜੋ ਕੁਝ ਪਹਿਲਗਾਮ ਵਿੱਚ ਹੋਇਆ, ਐਸਾ ਖੁਦਾ ਕਰੇ ਕਦੇ ਨਾ ਹੋਏ। ਅਗਰ ਹੋ ਜਾਏ ਤਾਂ ਸਾਨੂੰ ਹੋਸ਼ ਨਹੀਂ ਖੋਣਾ ਚਾਹੀਦਾ। ਬਸ ਇਹ ਰਿਕੁਐਸਟ ਹੈ ਮੇਰੀ ਹਰ ਹਿੰਦੁਸਤਾਨੀ ਨੂੰ। ਮੈਂ ਕਹਿੰਦਾ ਹੋਸ਼ ਨਹੀਂ ਖੋਣਾ, ਠਹਿਰ ਕੇ ਸੋਚ ਕੇ ਫਿਰ ਫੈਸਲਾ ਕਰਨਾ, ਜਲਦਬਾਜ਼ੀ ਫੈਸਲਾ ਨਹੀਂ ਕਰਨਾ। ਬਸ ਇਸ ਦੇਸ਼ ਦਾ ਸਾਰੇ ਭਰਾ, ਇਸ ਮਿੱਟੀ ਨਾਲ ਸਾਡਾ ਰਿਸ਼ਤਾ ਹੈ ਜੀ। ਬਸ ਬੜਾ ਖੁਸ਼, ਕੁਛ ਨਹੀਂ।
ਇਸ ਤੋਂ ਵੱਧ ਕੁਝ ਨਹੀਂ ਹੈ।
ਕੁਛ ਨਹੀਂ, ਕੁਛ ਨਹੀਂ। ਇੱਥੇ ਨੰਗਾਲੀ ਸਾਹਿਬ ਦੇ ਨੰਗਾਲੀ ਸਾਹਿਬ ਇੱਥੇ ਬਹੁਤ ਬੜਾ ਗੁਰਦੁਆਰਾ, ਇਤਿਹਾਸਿਕ ਗੁਰਦੁਆਰਾ। ਉਹਦੇ ਦੋ ਸੌ ਸਾਲ ਪੂਰੇ ਹੋਏ ਤੇ ਇੱਥੇ ਯਾਤਰੀ ਬਾਹਰੋਂ ਆਏ। ਸਾਡਾ ਮਦਰਸਾ ਮਦਰ ਅਸੀਂ ਪੂਰਾ ਮਦਰਸਾ ਖਾਲੀ ਕੀਤਾ, ਸੈਨੀਟਾਈਜ਼ ਕੀਤਾ, ਛੁੱਟੀ ਕੀਤੀ। ਸੱਠ ਕਮਰਾ ਸਾਡਾ ਹੋਸਟਲ ਦਾ, ਅਸੀਂ ਉਹ ਸਾਰੇ ਯਾਤਰੀ ਉੱਥੇ ਠਹਿਰਾਏ। ਉਹ ਸਾਡੇ ਮਦਰਸੇ 'ਚ ਰਹੇ, ਨੇਪਾਲ ਦੇ ਤੇ ਬ- ਬੰਬੇ ਦੇ ਯਾਤਰੀ ਸਨ। ਉਹ हैरान हो गए, भाई ये क्या है भाई, हम तो कुछ और सोचते थे, पुंछ ओ कश्मीर कश्मीर, मुसलमान मुसलमान, यार ये क्या? ਇਹ ਇੱਥੇ ਦੀ ਮਿਸਾਲਾਂ ਨੇ ਓਏ, ਬੇਸ਼ੁਮਾਰ ਮਿਸਾਲਾਂ ਇਸ ਤਰ੍ਹਾਂ ਦੀਆਂ, ਬੇਸ਼ੁਮਾਰ ਮਿਸਾਲਾਂ। ਸ਼ੁਕਰੀਆ।
ਇਹ ਦੇਖੋ ਕਿ ਅ, ਸਾਰੀਆਂ ਕਮਿਊਨਿਟੀਜ਼ ਜਿਹੜੀਆਂ ਨੇ ਇੱਥੇ ਅ, ਪਹੁੰਚੀਆਂ ਔਰ ਅ, ਇੱਥੇ ਸਰ ਐਕਚੁਅਲ ਦੇ ਵਿੱਚ ਗੱਲ ਇਹ ਚੱਲ ਰਹੀ ਸੀ, ਤੁਸੀਂ ਦੁੱਖ ਦੀ ਘੜੀ ਦੇ ਵਿੱਚ ਪਹੁੰਚੇ ਹੋ, ਐਕਚੁਅਲ 'ਚ ਗੱਲ ਇਹ ਚੱਲ ਰਹੀ ਸੀ ਕਿ ਜਿਸ ਤਰ੍ਹਾਂ ਦੇ ਨਾਲ ਸੈਪਰੇਸ਼ਨ ਦੀ ਇੱਕ ਗੱਲ ਚੱਲ ਰਹੀ ਸੀ। ਮੈਂ ਪੰਜਾਬ ਤੋਂ ਆਇਆ, ਕਈ ਚੀਜ਼ਾਂ ਚੱਲ ਰਹੀਆਂ ਸੀ ਕਿ ਇਸ ਕਮਿਊਨਿਟੀ ਨੂੰ ਟਾਰਗੇਟ ਕਰ ਲਿਆ, ਇਸ ਕਮਿਊਨਿਟੀ ਨੂੰ ਟਾਰਗੇਟ ਕਰ ਲਿਆ, ਕਈ ਕੁਝ ਚੱਲ ਰਿਹਾ ਸੀਗਾ ਤੇ ਇਹ ਤਸਵੀਰ ਨੇ ਮੈਨੂੰ ਲੱਗਦਾ ਹੈ ਕਿ ਸਾਰਾ ਕੁਝ ਹੀ ਖਤਮ ਕਰਤਾ। ਕੀ ਕਹਿਣਾ ਚਾਹੋਗੇ?
आप अगर पुंछ की देखेंगे तो पुंछ में हिंदू भी मरा है, पुंछ में सरदार भी मरा है, पुंछ में मुसलमान भी मरा है। जब भी गोला आता है, कहीं से भी गोला आएगा, वो मज़हब देख के नहीं गिरता है। और बदकिस्मती की बात है कि सिविलियन इलाके पे यहाँ शेलिंग हुई है और यहाँ बेगुनाह शहरियों को मारा गया है। इससे ज़्यादा बुज़दिलाना और कायराना हरकत हो ही नहीं सकती। हम दुआ करेंगे भगवान से, वाहिगुरु से कि अल्लाह सबको अकल दे ताकि इस किस्म की हरकत ना हो। आप देखेंगे, ये आपके सामने एक मोजज़ा है कि किस तरीके से उनके सर पे शेल गिरा और भगवान ने जिसको बचाना था वो बच गए दस्तार ਦੇ ਕੋਲ।
ਅ, ਜਿਸ ਤਰ੍ਹਾਂ ਦੇ ਨਾਲ ਇਹ ਅ, ਲਗਾਤਾਰ ਗੱਲਾਂ ਚੱਲਦੀਆਂ ਕਿ ਅ, ਇਸ ਕਮਿਊਨਿਟੀ ਨਾਲ ਇਦਾਂ ਹੋ ਗਿਆ, ਇਸ ਕਮਿਊਨਿਟੀ ਨਾਲ ਇਦਾਂ ਹੋ ਗਿਆ, ਤਾਂ ਅੱਜ ਇਹ ਗੱਲ ਜਿਹੜੀ ਹੈ ਇਸ ਤਸਵੀਰ ਦੇ ਵਿੱਚੋਂ ਇੱਕ ਗੱਲ ਸਹਿਜੇ ਸਮਝੀ ਜਾ ਸਕਦੀ ਹੈ ਕਿ ਅਜਿਹਾ ਸਾਡੇ ਦੇਸ਼ ਦੇ ਵਿੱਚ ਬਿਲਕੁਲ ਨਹੀਂ ਹੈ। ਔਰ ਇਹਨਾਂ ਗੱਲਾਂ ਨੂੰ ਜੋ ਰਿਊਮਰ ਫੈਲਾਉਂਦੇ ਆ, ਜਿਵੇਂ ਮੌਲਾਨਾ ਜੀ ਨੇ ਵੀ ਕਿਹਾ, ਇੱਕ ਪਰਸੈਂਟ ਲੋਕ ਨੇ, ਜੇਕਰ ਤੁਸੀਂ ਇਹਨਾਂ ਤੇ ਯਕੀਨ ਕਰੋਗੇ, ਇੱਕ ਪਰਸੈਂਟ ਲੋਕ ਜਿਹੜੇ ਨੇ ਉਹ ਜਿੱਤ ਜਾਣਗੇ, ਨੜਿੰਨਵੇਂ ਪਰਸੈਂਟ ਜਿਹੜੇ ਆ ਉਹ ਹਾਰ ਜਾਣਗੇ। ਉਮੀਦ ਹੈ ਕਿ ਤੁਸੀਂ ਇਸ ਵੀਡੀਓ ਨੂੰ ਅੱਗੇ ਦੀ ਅੱਗੇ ਜ਼ਰੂਰ ਪਹੁੰਚਾਓਗੇ ਤਾਂ ਕਿ ਲੋਕਾਂ ਕੋਲ ਇਹ ਸ਼ਾਨਦਾਰ ਸੁਨੇਹਾ ਜ਼ਰੂਰ ਜਾਵੇ।